ਤਾਂ ਉੱਧਰ ਫਿਰੋਜ਼ਪੁਰ ਦੇ ਕਸਬਾ ਥਾਣਾ ਮਮਦੋਟ ਅਧੀਨ ਆਉਂਦੇ ਪਿੰਡ ਸੇਠਾਵਾਲਾ ਵਿਖੇ ਬੀਤੇ ਦਿਨੀ ਪਹਿਲਾਂ ਹੋਏ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਈ ਲੜਾਈ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਪਿੰਡ ਸੇਠਾਵਾਲਾ ਵਿਖੇ ਜ਼ਮੀਨ ਦੇ ਝਗੜੇ ਨੂੰ ਲੈ ਕੇ ਤਿੰਨ ਭਰਾਵਾਂ ਦੀ ਆਪਸ ਦੇ ਵਿੱਚ ਲੜਾਈ ਕਾਰਨ ਜ਼ਖਮੀ ਹੋਏ ਛੋਟੇ ਭਰਾ ਚਿਮਨ ਸਿੰਘ, ਜੋ ਕਿ ਨਿੱਜੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ, ਉਸ ਦੀ ਮੌਤ ਹੋ ਗਈ ਹੈ। ਸੋ ਦੱਸ ਦਈਏ ਕਿ ਮਮਦੋਟ ਵਿਖੇ ਉਕਤ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਪੁਲਿਸ ਨੇ ਕਿਹਾ ਕਿ ਤਫਤੀਸ਼ ਜਾਰੀ ਹੈ ਤੇ ਮਾਮਲੇ ਦੀ ਜਾਂਚ ਤੋਂ ਬਾਅਦ ਜਿਹੜੇ ਕਿ ਵੱਡੇ ਖੁਲਾਸੇ ਇਸ ਬਾਬਤ ਕੀਤੇ ਜਾ ਸਕਦੇ ਨੇ।
ਘਟਨਾ ਸੀ ਤੇ ਤੁਹਾਡੇ ਕੀ ਲੱਗਦੇ ਸੀਗੇ ਤਿੰਨੇ ਪਰਿਵਾਰ?
ਇਹ ਮੇਰਾ ਜਿਹੜਾ ਮ੍ਰਿਤਕ ਚਿਮਨ ਸਿੰਘ ਹੈ, ਉਹ ਮੇਰਾ ਛੋਟਾ ਬ੍ਰਦਰ ਸੀਗਾ। ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ, ਤੇ ਤੀਜੀ ਜਗ੍ਹਾ ਛੋਟਾ ਜੋ ਮੱਖਣ ਸਿੰਘ, ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਅਮ, ਵੱਢ ਟੋਕ ਕਰਨ ਦੀ ਜਾਂ ਲੜਾਈ ਝਗੜਾ ਕਰਨ ਦੀ। ਘਟਨਾ ਇਹ ਸੀ ਕਿ ਸਾਡੀ ਨੌ ਕਨਾਲਾਂ ਜ਼ਮੀਨ, ਜੋ ਕਿ ਸਾਡੇ ਬਾਪੂ ਜੀ ਡੈਥ ਹੋ ਚੁੱਕੇ ਨੇ, ਉਹਨਾਂ ਦੀ ਸਾਨੂੰ ਜੋ ਹਿੱਸੇ ਵੰਡੀ ਜੋ ਜ਼ਮੀਨ ਆਉਂਦੀ ਸੀ, ਤਿੰਨ ਤਿੰਨ ਕਨਾਲ ਆਈ ਸੀ। ਪਿੱਛੇ ਸੀਜ਼ਨ ਦੇ ਵਿੱਚ ਅਹ, ਰਸਤਾ ਨਾ ਹੋਣ ਕਾਰਨ ਜੀ, ਜਿ- ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਨੇ ਵੰਡ ਕੀਤੀ ਸੀਗੀ, ਰਸਤਾ ਨਾ ਹੋਣ ਕਾਰਨ ਉਹ ਸਾਡੀ ਨੌ ਕਨਾਲ ਖਾਲੀ ਪਈ ਸੀਗੀ, ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ। ਇਸ ਅਮ, ਸ- ਮੱਖਣ ਸਿੰਘ ਨੇ ਅਹ, ਤੇ ਜਾ ਕੇ ਤੇ ਇਹਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚੱਲੇ ਸਾਂ ਮੋਹਤਬਰ ਬੰਦਿਆਂ ਨੂੰ, ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ, ਕਿ ਅੱਜ ਅਹ, ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ ਛੇ ਕਨਾਲਾਂ ਤੇ ਤਿੰਨ ਕਨਾਲਾਂ ਆਪਣੀ ਵੀ ਵਾਹ ਲਈ। ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰਾ ਤੇ ਅਹ, ਸਾਨੂੰ ਉੱਥੇ ਹੀ ਅਮ, ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ, ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸੱਟਾਂ ਜਿਹੜਾ ਮੇਰੇ ਸਿਰ ਦੇ ਵਿੱਚ ਕਾਪਾ ਮਾਰਿਆ ਸੀਗਾ ਤੇ ਜੋ ਇਹ ਮੇਰਾ ਇਹ ਲੜਕਾ ਹਰਮੇਸ਼ ਸਿੰਘ ਸੀ, ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ। ਮੇਰੇ ਆ ਅਜੇ ਤੱਕ ਫ੍ਰੈਕਚਰ ਨੇ, ਇਹ ਪੂਰੀ ਬਾਹਾਂ ਫ੍ਰੈਕਚਰ ਨੇ, ਜਿਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਦਿਨਾਂ ਬਾਅਦ ਜਿਹੜੀ ਹੈ ਤੁਹਾਡੇ ਛੋਟੇ ਭਰਾ ਦੀ ਮੌਤ ਹੋਈ ਹੈ?
ਮੇਰੇ ਛੋਟੇ ਭਰਾ ਦੀ ਮੌਤ ਬਾਈ ਦਿਨ ਦੇ ਬਾਅਦ ਹੋਈ, ਮਤਲਬ ਬਾਈ ਤਰੀਕ ਨੂੰ ਅਸੀਂ ਇਹ ਕੀਤਾ ਸੀਗਾ, ਐਡਮਿਟ ਕੀਤਾ ਸੀ ਤਕਰੀਬਨ ਇੱਕ ਦੋ ਹਾਂ ਕਿੰਨੇ?
ਤੁਹਾਡੇ ਬੇਟੇ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ ਔਰ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ?
ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਮਮਦੋਟ ਤੋਂ ਰੈਫਰ ਕਰਕੇ ਫਿਰੋਜ਼ਪੁਰ ਦਿੱਤਾ ਸੀਗਾ। ਫਿਰੋਜ਼ਪੁਰ ਤੋਂ ਰੈਫਰ ਕਰਕੇ ਇਹਨਾਂ ਨੇ ਗੁਰੂ ਗੋਬਿੰਦ ਕਾਲਜ 'ਚ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਭੇਜਿਆ ਸੀਗਾ ਰੈਫਰ।
ਤੇ ਤੁਹਾਡੇ ਛੋਟੇ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ?
ਮੇਰੇ ਛੋਟੇ ਭਰਾ ਨੂੰ ਜੋ ਮ੍ਰਿਤਕ ਚਿਮਨ ਸਿੰਘ ਹੈ, ਉਹਨੂੰ ਬਾਗੀ ਹਸਪਤਾਲ ਵਿੱਚ ਜਾ ਦਾਖਲ ਕਰਵਾਇਆ ਸੀ, ਜਿਹਦੀ ਕਿ ਹਾਲਤ ਬਹੁਤ ਗੰਭੀਰ ਸੀਗੀ।
ਕੱਲ ਮੌਤ ਹੋ ਗਈ ਜੀ?
ਹਾਂਜੀ, ਕੱਲ ਮੌਤ ਹੋ ਗਈ ਜੀ।
ਬਾਤ ਹੈ।
ਇਹ ਸਰ ਬਾਈ ਤਰੀਕ ਦੀ ਗੱਲ ਹੈ ਪਿਛਲੇ, ਤੇ ਸਾਡਾ ਨਾ ਜ਼ਮੀਨ ਦਾ ਹੀ ਵਿਵਾਦ ਸੀ, ਮੰਨ ਕੇ ਚੱਲੋ ਸਾਡਾ ਵੰਡ ਸੀ ਦਾਦਾ ਜੀ ਦੀ। ਸਹੀ ਤਰੀਕੇ ਨਾਲ ਪੰਚਾਇਤ ਨੇ ਸਾਡੀ ਵੰਡ ਕਰਾਤੀ ਸੀ ਤੇ ਕੁਛ ਅਹ, ਕਹਿ ਲਓ ਤੁਸੀਂ ਵੀ ਕਣਕ ਦੇ ਸੀਜ਼ਨ ਦੇ ਵਿੱਚ ਮੁੜ ਕੇ ਨਾ ਸਾਡੇ ਪਾਰ ਜ਼ਮੀਨ ਗਈ ਹੈ, ਸਾਨੂੰ ਤਿੰਨ ਤਿੰਨ ਕਨਾਲਾਂ ਹਿੱਸੇ ਦੀ ਆਈ ਸੀ। ਠੀਕ ਹੈ, ਤਿੰਨ ਕਨਾਲਾਂ ਚਿਮਨ ਸਿੰਘ ਦੇ ਨਾਂ, ਤਿੰਨ ਕਨਾਲਾਂ ਮੇਰੇ ਡੈਡੀ ਹਰਨਾਮ ਸਿੰਘ ਤੇ ਤਿੰਨ ਕਨਾਲਾਂ ਮੇਰੇ ਚਾਚੇ ਮੱਖਣ ਸਿੰਘ ਦੇ ਨਾਮ ਤੇ। ਠੀਕ ਹੈ ਜੀ। ਉਹ ਰਸਤਾ ਨਾ ਹੋਣ ਕਰਕੇ ਉਦੋਂ ਨਹੀਂ ਵਾਹੀ ਗਈ ਕਿਸੇ ਤੋਂ ਵੀ। ਹੁਣ ਕੀ ਕੀਤਾ, ਚੋਰੀ ਨਾਲ ਮੇਰੇ ਚਾਚੇ ਨੇ, ਮੱਖਣ ਸਿੰਘ ਨੇ ਜਿਹੜਾ ਸੀ, ਉਹਨੇ ਜ਼ਮੀਨ ਵਾਹ ਲਈ ਸੀ ਸਾਰੀ, ਨੌ ਕਨਾਲਾਂ ਦੀ ਨੌ ਕਨਾਲਾਂ, ਸਾਡੇ ਤਿੰਨ ਕਨਾਲਾਂ ਸਾਡੇ ਹਿੱਸੇ ਦੀ ਵੀ ਤੇ ਤਿੰਨ ਕਨਾਲਾਂ ਅਹ, ਚਾਚੇ ਚਿਮਨ ਦੇ ਹਿੱਸੇ ਦੀ ਵੀ। ਜਿਹਦੇ ਸਬੰਧ ਵਿੱਚ ਅਸੀਂ ਜਿਹੜੇ ਮੋਹਤਵਾਰ ਸਾਡੇ ਬੰਦੇ ਸੀ, ਸੁੱਖਾ ਨੰਬਰਦਾਰ, ਬਲਵਿੰਦਰ ਐਮਸੀ, ਅਸੀਂ ਸਾਰਿਆਂ ਨੇ ਮੰਨ ਅਹ ਇਹਨਾਂ ਨੂੰ ਅਸੀਂ ਕਹਿਣ ਆ ਰਹੇ ਸੀ ਵੀ ਅਹ ਵੀ ਜ਼ਮੀਨ ਦੀ ਜਿਹੜੀ ਤੁਸੀਂ ਵੰਡ ਕਰਵਾਈ ਏ ਉਹ ਇਹਨਾਂ ਨੇ ਵਾਹ ਲਈ ਏ। ਤੇ ਰਸਤੇ ਦੇ ਵਿੱਚ ਇਹਨਾਂ ਨੇ ਸਾਡੇ ਤੇ ਮਤਲਬ ਕਿ ਪਹਿਲਾ ਹੀ ਸ਼ਹਿ ਇਹਨਾਂ ਨੂੰ ਅਸੀਂ ਅਹ ਮੱਖਣ ਸਿੰਘ, ਅਜੇ ਸਿੰਘ, ਸੰਦੀਪ ਸਿੰਘ ਤੇ ਉਹਨਾਂ ਦੀ ਪਤਨੀ ਅਹ ਮਾਇਆ ਬੀਬੀ, ਮੇਰੀ ਦੋ ਭੂਆ ਦੇ ਮੁੰਡੇ ਹੈਗੇ ਨੇ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਸਾਨੂੰ ਨੰਬਰਦਾਰ ਘਰੇ ਪਹੁੰਚਣ ਦਾ ਮੌਕਾ ਹੀ ਨਹੀਂ ਦਿੱਤਾ, ਜਿਹਦੇ ਵਿੱਚ ਮੇਰੇ ਤੇ ਇਹਨਾਂ ਨੇ ਸੱਟਾਂ ਮਾਰੀਆਂ ਨੇ, ਇੱਕ ਮੇਰਾ ਦੰਦ ਚਬਾੜਾ ਤੋੜਤਾ ਇਹਨਾਂ ਨੇ, ਇੱਕ ਇੱਥੇ ਮੇਰੇ ਨੱਕ ਦੀ ਹੱਡੀ ਤੋੜੀ ਇਹਨਾਂ ਨੇ। ਮੇਰੇ ਚਾਚਾ ਚਿਮਨ ਸਿੰਘ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਕਰੀਬ ਬਾਈ ਤੇਈ ਦਿਨ ਬਾਗੀ ਹਸਪੀਟਲ ਐਡਮਿਟ ਸੀ, ਉਸ ਤੋਂ ਬਾਅਦ ਉਹਨਾਂ ਦੀ ਪਰਸੋਂ ਡੈਥ ਹੋ ਗਈ ਹੈ ਤੇ ਕੱਲ ਸੰਸਕਾਰ ਸੀ ਉਹਨਾਂ ਦਾ ਤੇ ਅੱਜ ਉਹਨਾਂ ਦੇ ਅ, ਅਸਥੀਆਂ ਫੁੱਲ ਤੇ ਜਿਹਦੇ ਅਸੀਂ ਇਹੀ।
ਸੀਗੇ ਕੀ ਕਾਰਨ ਜਿਹੜਾ?
ਚਿਮਨ ਸਿੰਘ ਮੇਰੇ ਡੈਡੀ ਸੀ ਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰਤਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ ਡੈਡੀ ਦੇ?
ਸੱਟਾਂ ਸਿਰ ਤੇ ਲੱਗੀ, ਸਿਰ ਤੇ ਮਾਰ, ਸਿਰ ਤੇ ਕਾਪਾ ਮਾਰਿਆ।